ਸਾਥੀਓ, Lal Loak Dhara ਚੈਨਲ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅਧਿਆਪਨ ਕਿੱਤੇ ਨਾਲ ਜੁੜੇ ਹੋਣ ਕਰਕੇ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਆਪ ਸਭ ਨਾਲ ਉਹਨਾਂ ਵਿਸ਼ਿਆਂ ਬਾਰੇ ਵਿਚਾਰ ਚਰਚਾ ਕੀਤੀ ਜਾਵੇ ਜੋ ਸਿਹਤਮੰਦ ਸਮਾਜ ਦੇ ਹੱਕ ਵਿੱਚ ਹੋਵੇ। ਇਹ ਸੱਚਾਈ ਹੈ ਕਿ ਸਿਹਤਮੰਦ ਲੋਕ ਹੀ ਸਿਹਤਮੰਦ ਸਮਾਜ ਦੀ ਸਿਰਜਣਾ ਕਰ ਸਕਦੇ ਹਨ, ਪਰ ਅੱਜ ਦੀ ਦੌੜ ਭੱਜ ਵਾਲੀ ਜ਼ਿੰਦਗੀ ਵਿੱਚ ਅਸੀਂ ਸੁੱਖ ਸਹੂਲਤਾਂ ਨੂੰ ਤਰਜੀਹ ਦੇ ਰਹੇ ਹਾਂ, ਪਰ ਆਪਣੀ ਸਿਹਤ ਦਾ ਖਿਆਲ ਕਰਨਾ ਭੁੱਲ ਗਏ ਹਾਂ। ਮੋਬਾਈਲ ਤੇ ਘੰਟਿਆਂ ਬੱਧੀ ਆਪਣਾ ਸਮਾਂ ਬਰਬਾਦ ਕਰ ਰਹੇ ਹਾਂ, ਪਰ ਜੇਕਰ ਸਾਨੂੰ ਸਵੇਰੇ ਉੱਠ ਕੇ ਸੈਰ ਤੇ ਜਾਣ ਲਈ ਕੋਈ ਕਹੇ ਤਾਂ ਅਸੀਂ ਸੌ ਤਰ੍ਹਾਂ ਦੇ ਬਹਾਨੇ ਲਾ ਕੇ ਟਾਲ ਦਿੰਦੇ ਹਾਂ। ਸਾਡੀ ਅੱਜ ਦੀ ਯੁਵਾ ਪੀੜ੍ਹੀ ਦਾ ਹਾਲ ਇਹ ਹੈ ਕਿ ਸਕੂਲਾਂ ਵਿੱਚ ਕਰਵਾਈ ਜਾਂਦੀ ਸਵੇਰ ਦੀ ਸਭਾ ਵਿੱਚ ਜੇਕਰ ਉਹਨਾਂ ਨੂੰ ਦਸ ਮਿੰਟ ਜ਼ਿਆਦਾ ਖੜ੍ਹੇ ਹੋਣਾ ਪੈ ਜਾਵੇ ਤਾਂ ਧੜਾਮ ਧੜਾਮ ਕਰਕੇ ਡਿੱਗਦੇ ਹਨ। ਇਸ ਦਾ ਮੁੱਖ ਕਾਰਨ ਹੈ ਕਿ ਵਰਤਮਾਨ ਪੀੜ੍ਹੀ ਆਪਣੀ ਸਿਹਤ ਦੀ ਸੰਭਾਲ ਪ੍ਰਤੀ ਇੰਨੀ ਸੁਚੇਤ ਨਹੀਂ ਹੈ। ਸਾਥੀਓ, ਮੈਂ ਵਿਦੇਸ਼ਾਂ ਵਿੱਚ ਜਾ ਕੇ ਦੇਖਿਆ ਕਿ ਉੱਥੇ ਲੋਕੀ ਜਿੰਨੀ ਹੱਡ ਭੰਨਵੀਂ ਮਿਹਨਤ ਕਰਦੇ ਹਨ, ਉਨੀ ਹੀ ਜ਼ਿਆਦਾ ਉਹ ਜਿੰਮ ਵਿੱਚ ਜਾ ਕੇ ਕਈ ਤਰ੍ਹਾਂ ਦੀਆਂ ਸਰੀਰਕ ਕਿਰਿਆਵਾਂ ਕਰਕੇ ਆਪਣੀ ਸਿਹਤ ਦੀ ਸੰਭਾਲ ਕਰਦੇ ਹਨ। ਔਰਤ ਹੋਣ ਜਾਂ ਮਰਦ ਹੋਣ, ਉਹਨਾਂ ਲਈ ਜਿੰਮ ਜਾਣਾ ਉਨਾ ਹੀ ਜ਼ਰੂਰੀ ਜਿੰਨਾ ਸਵੇਰੇ ਉੱਠ ਕੇ ਸਾਡੇ ਲਈ ਚਾਹ ਪੀਣਾ। ਸਾਡੇ ਦੇਸ਼ ਵਿੱਚ ਪਾਰਕਾਂ ਨੂੰ ਦੇਖ ਲਓ, ਉੱਥੇ ਜ਼ਿਆਦਾਤਰ ਤੁਹਾਨੂੰ ਅੱਧਖੜ ਉਮਰ ਦੇ ਲੋਕ ਹੀ ਸੈਰ ਕਰਦੇ ਮਿਲਣਗੇ, ਉਹ ਵੀ ਕੋਈ ਟਾਵਾਂ ਟਾਵਾਂ ਹੁੰਦਾ ਹੈ। ਬਹੁਤੇ ਲੋਕ ਤਾਂ ਸੂਰਜ ਚੜ੍ਹੇ ਹੀ ਉੱਠਦੇ ਹਨ। ਨੌਜਵਾਨ ਪੀੜ੍ਹੀ ਦਾ ਹਾਲ ਇਹ ਹੈ ਕਿ ਉਹ ਦੇਰ ਰਾਤ ਤੱਕ ਮੋਬਾਈਲ ਤੇ ਬਿਜ਼ੀ ਰਹਿੰਦੇ ਹਨ, ਜਿਸ ਕਰਕੇ ਪਾਰਕਾਂ ਵਿੱਚ ਉਹਨਾਂ ਦੇ ਦੁਰਲੱਭ ਦਰਸ਼ਨ ਨਹੀਂ ਹੁੰਦੇ। ਕੱਲ੍ਹ ਇੱਕੀ ਜੂਨ ਦਾ ਦਿਨ ਅੰਤਰਰਾਸ਼ਟਰੀ ਯੋਗਾ ਦਿਵਸ ਅਤੇ ਅੰਤਰਰਾਸ਼ਟਰੀ ਸੰਗੀਤ ਦਿਵਸ ਦੇ ਰੂਪ ਵਿੱਚ ਮਨਾਇਆ ਗਿਆ। ਇਸ ਦਿਨ ਨੂੰ ਵੱਡਾ ਦਿਨ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਸ਼ਾਇਦ ਇਸੇ ਕਰਕੇ ਇਸ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਲਈ ਚੁਣਿਆ ਗਿਆ। ਇਸ ਦਿਨ ਤੇ ਸੈਮੀਨਾਰ ਕਰਵਾਉਣੇ, ਭਾਸ਼ਣ ਦੇਣੇ ਤੇ ਯੋਗ ਦੀਆਂ ਕੁਝ ਕਿਰਿਆਵਾਂ ਵਾਲੀਆਂ ਫੋਟੋਆਂ ਕਰਵਾ ਕੇ ਅਖਬਾਰਾਂ ਵਿੱਚ ਛਪਾ ਕੇ ਲੋਕ ਭੁੱਲ ਜਾਂਦੇ ਹਨ ਕਿ ਯੋਗ ਦੀਆਂ ਕਿਰਿਆਵਾਂ ਨੂੰ ਹਰ ਰੋਜ਼ ਕਰਨ ਦੀ ਲੋੜ ਹੈ। ਸਾਥੀਓ, ਜੇਕਰ ਸੰਗੀਤ ਰੂਹ ਦੀ ਖੁਰਾਕ ਹੈ ਤਾਂ ਯੋਗ ਸਿਹਤ ਦੀ ਖੁਰਾਕ ਹੈ। ਯੋਗ ਸਰੀਰ ਨੂੰ ਮਨ ਨਾਲ ਅਤੇ ਮਨ ਨੂੰ ਆਤਮਾ ਨਾਲ ਜੋੜਨ ਦਾ ਇੱਕ ਨਿਯਮ ਹੈ, ਜੋ ਬਿਨਾਂ ਨਾਗਾ ਹਰ ਰੋਜ਼ ਕਰਨਾ ਚਾਹੀਦਾ ਹੈ। ਅੱਜ ਦੀ ਦੌੜ ਭੱਜ ਵਾਲੀ ਜ਼ਿੰਦਗੀ ਅੱਜ ਦੀ ਦੌੜ ਭੱਜ ਵਾਲੀ ਅਤੇ ਤਣਾਅ ਵਾਲੀ ਜ਼ਿੰਦਗੀ ਵਿੱਚ ਸਾਡੇ ਮਨ, ਦਿਮਾਗ ਤੇ ਆਤਮਾ ਦਾ ਸੰਤੁਲਨ ਵਿਗੜਿਆ ਹੋਇਆ ਹੈ, ਜਿਸ ਨੇ ਸਾਡੇ ਰੋਜ਼ਮੱਰਾ ਦੇ ਜੀਵਨ ਨੂੰ ਡਾਵਾਂਡੋਲ ਕੀਤਾ ਹੋਇਆ ਹੈ। ਸਾਥੀਓ, ਸਾਡੇ ਬੱਚੇ ਆਪਣਾ ਵੱਧ ਤੋਂ ਵੱਧ ਸਮਾਂ ਮੋਬਾਈਲ ਤੇ ਖਰਚ ਕਰਕੇ ਇਹਨਾਂ ਯੋਗ ਕਿਰਿਆਵਾਂ ਤੋਂ ਵਾਂਝੇ ਹੋ ਰਹੇ ਹਨ ਅਤੇ ਕਈ ਤਰ੍ਹਾਂ ਦੀਆਂ ਦੁਰਾਚਾਰਕ ਬਿਰਤੀਆਂ ਦਾ ਸ਼ਿਕਾਰ ਹੋ ਰਹੇ ਹਨ। ਮੋਬਾਈਲ ਦੀ ਜ਼ਿਆਦਾ ਵਰਤੋਂ ਕਰਕੇ ਉਹਨਾਂ ਦੇ ਸਰੀਰ ਨਿਸ਼ਕਿਰਿਆ ਹੋ ਰਹੇ ਹਨ।
ਜਿਸ ਕਰਕੇ ਉਹਨਾਂ ਦੇ ਸਰੀਰਾਂ ਵਿੱਚ ਬਿਮਾਰੀਆਂ ਨਾਲ ਲੜਨ ਦੀ ਤਾਕਤ ਘਟ ਰਹੀ ਹੈ। ਯੋਗ ਸ਼ਾਂਤੀ ਅਤੇ ਖੁਸ਼ਹਾਲੀ ਦੀ ਕੁੰਜੀ ਹੈ, ਰੋਗ ਮੁਕਤ ਰਹਿਣ ਦਾ ਨੁਕਤਾ ਹੈ। ਦੇਸ਼ ਦਾ ਮਸ਼ੀਨੀਕਰਨ ਹੋਣ ਨਾਲ ਸਾਡੇ ਲੋਕਾਂ ਵਿੱਚ ਹੱਥੀਂ ਕੰਮ ਕਰਨ ਦਾ ਰੁਝਾਨ ਬਹੁਤ ਘਟ ਰਿਹਾ, ਜਿਸ ਕਰਕੇ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਹਸਪਤਾਲਾਂ ਦੀ ਆਮਦਨ ਵਿੱਚ ਵਾਧਾ ਕਰ ਰਹੇ ਹਨ। ਯੋਗ ਨੂੰ ਅਪਣਾ ਕੇ ਅਸੀਂ ਬਿਮਾਰੀਆਂ ਨੂੰ ਅੰਗੂਠਾ ਦਿਖਾ ਸਕਦੇ ਹਾਂ ਤੇ ਤੰਦਰੁਸਤੀ ਦੇ ਨਾਲ ਨਾਲ ਬਿਮਾਰੀਆਂ ਤੇ ਹੋਣ ਵਾਲੇ ਖਰਚ ਨੂੰ ਵੀ ਬਚਾ ਸਕਦੇ ਹਾਂ। ਯੋਗ ਕਸਰਤਾਂ ਦਾ ਸੁਮੇਲ ਹੈ, ਜਿਸ ਵਿੱਚ ਅਸੀਂ ਸਵਾਸ ਨਾਲ ਸੰਬੰਧਿਤ ਅਤੇ ਹੋਰ ਕਈ ਤਰ੍ਹਾਂ ਦੀਆਂ ਸਰੀਰਕ ਕਿਰਿਆਵਾਂ ਕਰਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਸਕਦੇ ਹਾਂ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਯੋਗ ਕਿਰਿਆਵਾਂ ਨਾਲ ਜੋੜਨਾ ਚਾਹੁੰਦੇ ਹਾਂ, ਤਾਂ ਮਾਤਾ ਪਿਤਾ ਨੂੰ ਚਾਹੀਦਾ ਹੈ ਕਿ ਉਹ ਬਚਪਨ ਤੋਂ ਹੀ ਬੱਚਿਆਂ ਨੂੰ ਇਹਨਾਂ ਵੱਲ ਆਕਰਸ਼ਿਤ ਕਰਨ। ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣ ਦੇ ਨਾਲ ਨਾਲ ਆਪ ਖੁਦ ਯੋਗ ਦੀਆਂ ਕਿਰਿਆਵਾਂ ਕਰਕੇ ਆਪਣੇ ਬੱਚਿਆਂ ਦੀ ਇਹਨਾਂ ਪ੍ਰਤੀ ਰੁਚੀ ਪੈਦਾ ਕਰਨ। ਕਮਾਲ ਦੀ ਗੱਲ ਇਹ ਹੈ ਕਿ ਇੱਕੀ ਜੂਨ ਦਾ ਦਿਨ ਅੰਤਰਰਾਸ਼ਟਰੀ ਸੰਗੀਤ ਦਿਵਸ ਦੇ ਰੂਪ ਵਿੱਚ ਵੀ ਮਨਾਇਆ ਜਾਂਦਾ ਹੈ। ਯੋਗਾ ਸਾਡੇ ਸਰੀਰ ਦੀ ਖੁਰਾਕ ਹੈ ਤੇ ਸੰਗੀਤ ਸਾਡੀ ਰੂਹ ਦੀ ਖੁਰਾਕ ਹੈ। ਕਿਸੇ ਨੇ ਠੀਕ ਹੀ ਕਿਹਾ ਹੈ ਕਿ ਸੰਗੀਤ ਸਾਡੀ ਆਤਮਾ ਤੇ ਚੜ੍ਹੀ ਹੋਈ ਮਿੱਟੀ ਨੂੰ ਸਾਫ਼ ਕਰਦੀ ਹੈ। ਸਾਥੀਓ, ਕੈਲੀਫੋਰਨੀਆ ਦੀ ਯੂਨੀਵਰਸਿਟੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸੰਗੀਤ ਦਾ ਕੋਈ ਵੀ ਸਾਜ਼ ਵਜਾਉਣ ਦੇ ਨਾਲ ਜਿੱਥੇ ਮਨੁੱਖ ਦੀ ਯਾਦਦਾਸ਼ਤ ਵੱਧਦੀ ਹੈ, ਉੱਥੇ ਬੀਪੀ ਤੇ ਦਿਲ ਦੀ ਧੜਕਣ ਵੀ ਠੀਕ ਰਹਿੰਦੀ ਹੈ। ਇੱਕ ਗਾਇਕ ਜਦੋਂ ਕਿਸੇ ਸਵਰ ਤੇ ਰਾਗ ਅਲਾਪਦਾ ਹੈ, ਧੁਨਾਂ ਕੱਢਦਾ ਹੈ, ਸੁਰੀਲੀਆਂ ਧੁਨਾਂ ਕੱਢਦਾ ਹੈ, ਤਾਂ ਉਹ ਆਲੇ ਦੁਆਲੇ ਦੇ ਦੁਨਿਆਵੀ ਫਿਕਰਾਂ ਨੂੰ ਭੁੱਲ ਕੇ ਮੈਡੀਟੇਸ਼ਨ ਯੋਗ ਵਰਗੀ ਅਵਸਥਾ ਵਿੱਚ ਪੁੱਜ ਜਾਂਦਾ ਹੈ। ਅੱਜ ਕੱਲ੍ਹ ਤਾਂ ਬਹੁਤੇ ਲੋਕ ਆਪਣੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਅਤੇ ਡਿਪਰੈਸ਼ਨ ਨੂੰ ਘਟਾਉਣ ਲਈ ਮਿਊਜ਼ਿਕ ਥੈਰੇਪੀ ਕਰਵਾ ਕੇ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਵਾ ਰਹੇ ਹਨ। ਸਾਥੀਓ, ਇੱਕੀ ਜੂਨ ਨੂੰ ਮਨਾਏ ਗਏ ਯੋਗ ਦਿਵਸ ਅਤੇ ਸੰਗੀਤ ਦਿਵਸ ਦੇ ਮੌਕੇ ਤੇ ਮੇਰਾ ਤੁਹਾਨੂੰ ਇਹੀ ਕਹਿਣਾ ਹੈ ਕਿ ਜੇਕਰ ਤੁਸੀਂ ਵੀ ਖੁਸ਼ਹਾਲ ਜ਼ਿੰਦਗੀ ਨੂੰ ਜਿਊਣ ਦੇ ਇੱਛੁਕ ਹੋ, ਤਾਂ ਅੱਜ ਤੋਂ ਹੀ ਯੋਗ ਨਾਲ ਜੁੜੋ ਤੇ ਚੜ੍ਹਦੀ ਕਲਾ ਵਾਲਾ ਜੀਵਨ ਗੁਜ਼ਾਰੋ।